ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਸੰਗਰੂਰ ਦੇ ਧੂਰੀ ਵਿਖੇ ਇੱਕ ਆਂਗਣਵਾੜੀ ਵਰਕਰ ਦੀ ਡਿਊਟੀ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਆਂਗਣਵਾੜੀ ਵਰਕਰ ਦਾ ਨਾਮ ਸਰਬਜੀਤ ਕੌਰ ਦੱਸਿਆ ਜਾ ਰਿਹਾ ਹੈ। ਉਹਨਾਂ ਦੀ ਉਮਰ ਪੰਜਾਹ ਸਾਲ ਹੈ, ਜੋ ਕਿ ਪਿੰਡ ਬੇਨੜਾ ਦੀ ਰਹਿਣ ਵਾਲੀ ਸੀ। ਇੱਥੇ ਕਈ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ। ਮ੍ਰਿਤਕ ਸਰਬਜੀਤ ਕੌਰ ਦਾ ਪੋਸਟਮਾਰਟਮ ਧੂਰੀ ਦੇ ਸਰਕਾਰੀ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਹੈ। ਉਸ ਤੋਂ ਬਾਅਦ ਇਕੱਠੀਆਂ ਹੋਈਆਂ ਜਥੇਬੰਦੀਆਂ ਨੇ ਧੂਰੀ ਦੇ ਸਰਕਾਰੀ ਹਸਪਤਾਲ ਦੇ ਬਾਹਰ ਧਰਨਾ ਲਗਾ ਦਿੱਤਾ ਹੈ ਔਰ ਇਸ ਵੇਲੇ ਪੰਜਾਬ ਸਰਕਾਰ ਨੂੰ ਬੁਰੀ ਤਰ੍ਹਾਂ ਦੇ ਨਾਲ ਭੰਡਿਆ ਗਿਆ ਹੈ ਤੇ ਨਾਲ ਹੀ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਵੇਲੇ ਕਿਹਾ ਗਿਆ ਹੈ ਕਿ ਇਹ ਭਾਣਾ ਇਸ ਕਰਕੇ ਵਾਪਰਿਆ ਹੈ ਕਿਉਂਕਿ ਉਹਨਾਂ ਤੇ ਕੰਮ ਦਾ ਬੋਝ ਬਹੁਤ ਜ਼ਿਆਦਾ ਸੀ। ਇਸ ਬੋਝ ਨੂੰ ਨਾ ਸਹਾਰਦੇ ਹੋਏ ਸਰਬਜੀਤ ਕੌਰ ਦੀ ਜਾਨ ਚਲੀ ਗਈ ਹੈ। ਇੱਥੇ ਆਗੂਆਂ ਨੇ ਇਹ ਮੰਗ ਕੀਤੀ ਹੈ ਕਿ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਨਾਲ ਹੀ ਪੰਜਾਹ ਲੱਖ ਰੁਪਏ ਦੀ ਡਿਮਾਂਡ ਵੀ ਪੰਜਾਬ ਸਰਕਾਰ ਅੱਗੇ ਰੱਖੀ ਗਈ ਹੈ। ਇੱਥੇ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਪਹੁੰਚੇ ਨੇ। ਉਹਨਾਂ ਨੇ ਕਿਹਾ ਹੈ ਕਿ ਜਿੰਨਾ ਵੀ ਹੋ ਸਕਿਆ ਪਰਿਵਾਰ ਦੇ ਮੈਂਬਰਾਂ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਕੀਤਾ, ਮੈਂ ਕਿਹਾ ਤੁਰੰਤ ਜਾਓ, ਅਸੀਂ ਪਰਿਵਾਰ ਆ, ਤਾਂ ਦੁੱਖ ਦੀ ਘੜੀ 'ਚ ਪਰਿਵਾਰ ਨਹੀਂ ਖੜਾ ਹੋਏਗਾ ਤਾਂ ਕੌਣ ਹੋਏਗਾ? ਜਿਨ੍ਹਾਂ ਦੇ ਆਖੇ ਲੱਗ ਕੇ ਅਸੀਂ ਆਪਣੇ ਪਰਿਵਾਰ 'ਚ ਤਰੇੜਾਂ ਪਾਉਂਦੀਆਂ, ਅੱਜ ਤੁਸੀਂ ਸਭ ਨੇ ਉਹਨਾਂ ਦਾ ਅਸਲੀ ਰੂਪ ਦੇਖ ਲਿਆ ਕਿ ਜ਼ਿੰਦਗੀ ਤੋਂ ਵੱਧ ਕੇ ਉਸ ਦੇ ਲਈ ਕੀ ਚੀਜ਼ ਜ਼ਰੂਰੀ ਹੋ ਗਈ। ਸਾਡੇ ਵਿੱਚੋਂ ਹੀ ਪ੍ਰਮੋਟ ਹੋ ਕੇ ਬਣੀ, ਉਸ ਦਾ ਇਹ ਹਾਲਤ ਹੈ ਤਾਂ ਡਾਇਰੈਕਟ ਵਾਲੀਆਂ ਦਾ ਕੀ ਹਾਲਤ ਹੋਏਗੀ? ਔਰ ਜੇ ਸਾਡੇ ਉੱਥੇ ਰਹਿ ਗਏ, ਉਹਨਾਂ ਲਈ ਵੀ ਬਹੁਤ ਵੱਡੀ ਸ਼ਰਮ ਦੀ ਗੱਲ ਹੈ ਕਿ ਜ਼ਿੰਦਗੀ ਦੀ ਕੀਮਤ ਕੀ ਹੈ ਸਾਡੇ ਲਈ। ਸਾਨੂੰ ਪਤਾ ਹੈ ਕਿ ਸਾਡੇ ਮਹਿਕਮੇ ਦੇ ਵਿੱਚ ਵੱਡੀ ਗਿਣਤੀ ਵਿੱਚ ਵਿਧਵਾ ਔਰਤਾਂ ਕੰਮ ਕਰਦੀਆਂ ਨੇ, ਉਸ ਤੋਂ ਬਾਅਦ ਤਲਾਕਸ਼ੁਦਾ ਔਰਤਾਂ ਕੰਮ ਕਰਦੀਆਂ ਨੇ, ਉਸ ਤੋਂ ਬਾਅਦ ਹੈਂਡੀਕੈਪਟ ਔਰਤਾਂ ਕੰਮ ਕਰਦੀਆਂ ਨੇ, ਉਸ ਤੋਂ ਬਾਅਦ ਜਨਰਲ ਔਰਤਾਂ ਨੇ। ਤਾਂ ਜਿਹੜਾ ਸਰਕਾਰ ਵੱਲੋਂ ਲਗਾਤਾਰ ਕੰਮ ਦਾ ਬੋਝ ਪੋਸ਼ਣ ਟਰੈਕਰ ਐਪ ਦੇ ਨਾਂ ਤੇ ਬਿਨਾਂ ਕੁਝ ਦਿੱਤੇ ਹੋਏ, ਝੋਲੀ 'ਚ ਕੁਝ ਨਹੀਂ ਪਾਣਾ, ਪਰ ਦਸ ਫਰੂਟਾਂ ਦੀ ਫੋਟੋ ਖਿੱਚ ਕੇ ਵੈਬਸਾਈਟ ਤੇ ਪਾ ਦਿਓ ਕਿ ਲੋਕਾਂ ਨੂੰ ਸਮਾਨ ਦੇਤਾ ਬਿਨਾਂ ਦਿੱਤੇ ਹੀ। ਸੀਬੀ ਕੁੜੀਆਂ ਦੇ ਕਰਜ਼ੇ ਨੂੰ ਦੋ ਦੋ ਸਾਲ ਹੋ ਗਏ, ਇੱਕ ਰੁਪਿਆ ਵੀ ਉਹਨਾਂ ਨੂੰ ਅਜੇ ਉਹਨਾਂ ਦੀ ਝੋਲੀ ਨਹੀਂ ਪਾਇਆ। ਹੁਣ ਕਹਿੰਦੇ ਜਿਨ੍ਹਾਂ ਨੇ ਆਨਲਾਈਨ ਨਹੀਂ ਕੀਤਾ ਉਹਨਾਂ ਦਾ ਆਣਾ ਵੀ ਕੋਈ।
ਤੇ ਅੱਜ ਤਾਂ ਹੱਦ ਹੋ ਗਈ। ਇੰਨਾ ਸਟ੍ਰੈਸ ਹੈ ਜਿਹਨੂੰ ਲੈ ਕੇ, ਐਫ ਆਰ ਐਸ ਨੂੰ ਲੈ ਕੇ ਅਸੀਂ ਲਗਾਤਾਰ ਪੰਜਾਬ ਦੇ ਮੰਤਰੀ ਨੂੰ, ਮੁੱਖ ਮੰਤਰੀ ਨੂੰ, ਡਾਇਰੈਕਟਰ ਨੂੰ, ਸੈਕਟਰੀ ਨੂੰ, ਕੱਲ ਵੀ ਡਿਪਾਰਟਮੈਂਟ ਦੀ ਪ੍ਰਿੰਸੀਪਲ ਸੈਕਟਰੀ ਨੂੰ ਅਸੀਂ ਲਿਖ ਕੇ ਦਿੱਤਾ ਹੈ ਕਿ ਇਹ ਤਾੜਨਾ ਪੱਤਰ ਬੰਦ ਕਰੋ, ਇਹ ਨੋਟਿਸ ਬੰਦ ਕਰੋ। ਚਾਲੀ ਸਾਲ ਦੀ ਨੌਕਰੀ 'ਚ ਅਸੀਂ ਇੱਕ ਨੋਟਿਸ ਨਹੀਂ ਦੇਖਿਆ, ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਨੋਟਿਸ ਜਾਰੀ ਕਰ ਰਹੇ ਹੋ, ਦਹਿਸ਼ਤ ਦਾ ਮਾਹੌਲ ਪੈਦਾ ਕਰ ਰਹੇ ਹੋ। ਤੁਸੀਂ ਨਹੀਂ ਪਤਾ ਕਿ ਕੱਲੀਆਂ ਸਿੰਗਲ ਵੂਮੈਨ ਕਿੱਦਾਂ ਸਫਰ ਕਰਦੀ ਹੈ, ਉਹਦੇ ਸਿਰ ਦੇ ਉੱਪਰ ਕਿੰਨਾ ਬੋਝ ਹੈ ਆਪਣੇ ਬੱਚੇ ਪਾਲਣ ਦਾ, ਆਪਣੀ ਨੌਕਰੀ ਬਚਾਉਣ ਦਾ। ਤੁਸੀਂ ਉਹਨਾਂ ਦੀ ਸਥਿਤੀ ਨਹੀਂ ਸਮਝਦੇ। ਜਿਹੜੀ ਸਾਡੀ ਭੈਣ ਦੀ ਡੈਥ ਹੋਈ ਅਮਲੋਹ ਛੱਬੀ ਜੂਨ ਨੂੰ, ਨੋਟਿਸ ਮਿਲਦਾ ਹੀ ਬੇਹੋਸ਼ ਹੋ ਗਈ ਅਮਰਜੀਤ ਕੌਰ। ਉਹ ਤਾਂ ਆਪਣੇ ਬੇਟੇ ਦੀ ਡੈਥ ਹੋਈ ਨੂੰ ਤਿੰਨ ਮਹੀਨੇ ਉਹ ਪਹਿਲਾਂ ਸਟ੍ਰੈਸ ਜੀ ਰਹੀ ਸੀਗੀ, ਉੱਪਰ ਤੋਂ ਉਹਦਾ ਨੋਟਿਸ ਆ ਗਿਆ ਕਿ ਕੰਮ ਨਹੀਂ ਕੀਤਾ ਤੇਰੀ ਨੌਕਰੀ ਜਾਊਗੀ, ਜ਼ਿੰਦਗੀ ਤੋਂ ਚਲੀ ਗਈ। ਉਹਨੂੰ ਅਜੇ ਉਹਦਾ ਭੋਗ ਨਹੀਂ ਪਿਆ, ਅੱਜ ਦੂਜੀ ਭੈਣ ਜ਼ਿੰਦਗੀ ਤੋਂ ਚਲੀ ਗਈ। ਇਹ ਮਾਨ ਸਰਕਾਰ ਐਫ ਆਰ ਐਸ ਦੇ ਨਾਮ ਤੇ ਕਿੰਨੀ ਆਂਗਣਵਾੜੀ ਵਰਕਰਾਂ ਦੀ ਬਲੀ ਲਵੇਗੀ? ਐਡੀ ਸ਼ਰਮ ਦੀ ਗੱਲ ਹੈ ਕਿ ਜੋ ਹਥਿਆਰ ਤੁਸੀਂ ਦਿੱਤਾ ਹੀ ਨਹੀਂ, ਮੋਬਾਈਲ ਤੁਸੀਂ ਨਹੀਂ ਦਿੱਤੇ, ਮੋਬਾਈਲ ਦੇ ਬਿੱਲ ਤੁਸੀਂ ਨਹੀਂ ਦੇ ਰਹੇ, ਕਿ ਮੂੰਹਾਂ ਤੇ ਪੱਟੀ ਬੰਨ੍ਹ ਕੇ ਸੀਡੀਪੀਓ ਸੁਪਰਵਾਈਜ਼ਰਾਂ ਦੇ, ਜਿਹੜੇ ਆਪਣੇ ਡੀਪੀਓ ਨੂੰ, ਡਾਇਰੈਕਟਰ ਨੂੰ ਇਹ ਨਹੀਂ ਕਹਿ ਸਕਦੇ ਕਿ ਜੇ ਤੁਸੀਂ ਮੋਬਾਈਲ ਨਹੀਂ ਦਿੱਤਾ ਤਾਂ ਅਸੀਂ ਨੋਟਿਸ ਨਹੀਂ ਕੱਢਣੇ, ਅਸੀਂ ਤਾੜਨਾ ਪੱਤਰ ਨਹੀਂ ਦੇਣੇ। ਸਜ਼ਾ ਉਹਨੂੰ ਮਿਲਦੀ ਹੁੰਦੀ ਹੈ ਜਿਹਨੇ ਕੋਈ ਕਸੂਰ ਕੀਤਾ ਹੋਵੇ। ਜੇ ਕਸੂਰ ਕੀਤਾ ਹੈ ਤਾਂ ਸੂਬੇ ਦੀ ਸਰਕਾਰ ਨੇ ਕੀਤਾ ਹੈ ਜਿਹਨੇ ਮੋਬਾਈਲ ਨਹੀਂ ਖਰੀਦੇ। ਜੇ ਕਸੂਰ ਕੀਤਾ ਤਾਂ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ ਹੈ ਜਿਹੜਾ ਫੋਨਾਂ ਨੂੰ ਦੇ ਕੇ ਰਿਚਾਰਜ ਨਹੀਂ ਕਰ ਰਿਹਾ। ਔਰ ਸਜ਼ਾ ਆਂਗਣਵਾੜੀ ਵਰਕਰਾਂ ਨੂੰ ਦਿੱਤੀ ਜਾ ਰਹੀ ਹੈ। ਕਿਉਂ? ਕਿਉਂਕਿ ਉਹ ਵਿਡੋ ਹੈ, ਕਿਉਂਕਿ ਉਹ ਸਮਾਜ ਦੇ ਸਭ ਤੋਂ ਛੋਟੇ ਤਬਕੇ ਤੋਂ, ਕਿਉਂਕਿ ਉਹ ਦਲਿਤ ਪਰਿਵਾਰਾਂ ਨਾਲ ਸੰਬੰਧ ਰੱਖਦੀ ਹੈ ਔਰ ਔਰਤ ਹੈ। ਔਰਤ ਨੂੰ ਤਾਂ ਕੋਈ ਵੀ ਸਜ਼ਾ ਦੇ ਸਕਦਾ ਹੈ, ਔਰਤ ਤਾਂ ਪੈਰ ਦੀ ਜੁੱਤੀ ਹੈ। ਇੱਕ ਪਾਸੇ ਢੋਂਗ ਕਰਦੇ ਆ ਬੇਟੀ ਬਚਾਓ ਬੇਟੀ ਪੜਾਓ, ਇਹ ਬੇਟੀਆਂ ਬਚਾਉਣਗੇ? ਸਾਢੇ ਨੌ ਵਜੇ ਦੀ ਮੌਤ ਹੋਈ ਹੋਈ ਹੈ। ਸੀਐਮ ਦੇ ਹਲਕੇ ਦਾ ਪੁਲਿਸ ਸਟੇਸ਼ਨ ਦਾ ਬੰਦਾ ਕਹਿੰਦਾ ਅਸੀਂ ਤਾਂ ਡਿਊਟੀਆਂ ਤੇ ਗਏ ਹੋਏ ਸੀ। ਜੇ ਤੁਸੀਂ ਕਿਸੇ ਦਾ ਕਤਲ ਹੋ ਜਾਂਦਾ ਫੇਰ ਕੀ ਕਰਦਾ? ਫਿਰ ਵੀ ਇੰਨੇ ਟਾਈਮ ਆਉਂਦੇ? ਪਿੰਡ 'ਚ ਡਾਂਗਾਂ ਚੱਲ ਰਹੀ ਹੁੰਦੀ ਤਾਂ ਵੀ ਇੰਨੇ ਘੰਟੇ ਬਾਅਦ ਹੀ ਆਉਂਦੇ। ਇਹ ਪੰਜਾਬ ਸਰਕਾਰ ਦਾ ਕਿਰਦਾਰ ਹੈ, ਬਦਲਾ ਇਹ ਸਾਡੇ ਸਾਹਮਣੇ ਹੈ। ਤਾਂ ਸਤਿਕਾਰਯੋਗ ਭੈਣੋ, ਜੇਕਰ ਤੁਹਾਨੂੰ ਕੋਈ ਗਾਈਡ ਕਰਦਾ ਹੈ, ਤੁਹਾਡਾ ਆਗੂ ਮੋਟੀਵੇਟ ਕਰਦਾ ਹੈ, ਸਵੇਰ ਤੋਂ ਖੜੀ ਹੈ ਤੁਹਾਡੇ ਨਾਲ, ਤਾਂ ਇੱਕ ਵੀ ਸੁਪਰਵਾਈਜ਼ਰ ਇੱਥੇ ਦਿਖਾਈ ਦੇ ਰਹੀ ਹੈ? ਇੱਕ ਵੀ ਜਿਹਦੇ ਆਖੇ ਲੱਗ ਕੇ ਚੋਰੀ ਚੋਰੀ ਨਿਯਮਾਂ ਨੂੰ ਤੋੜ ਕੇ ਅਸੀਂ ਕੰਮ ਕਰਦੇ ਹਾਂ, ਚੋਰੀ ਚੋਰੀ ਦਫ਼ਤਰਾਂ 'ਚ ਬੈਠ ਕੇ ਉਹਨਾਂ ਦੀਆਂ ਗੁਲਾਮੀਆਂ ਕਰਦੇ ਆ, ਚੋਰੀ ਚੋਰੀ। ਕਿਉਂ? ਜਦ ਅਸੀਂ ਚੋਰ ਨਹੀਂ ਆ ਤਾਂ ਅਸੀਂ ਕਿਉਂ ਡਰਦੇ ਆ ਕਿਸੇ ਤੋਂ? ਸਮਾਜ ਦੇ ਵਿੱਚ ਅਸੀਂ ਸਭ ਤੋਂ ਘੱਟ ਮਾਨ ਭੱਤੇ, ਸਭ ਤੋਂ ਘੱਟ ਤਨਖਾਹ, ਸਭ ਤੋਂ ਵੱਧ ਕੰਮ ਕਰਦੇ ਆ, ਔਰ ਫਿਰ ਵੀ ਸਾਨੂੰ ਪ੍ਰਤਾੜਨਾ ਪੱਤਰ, ਤਾੜਨਾ ਪੱਤਰ ਔਰ ਨੌਕਰੀ ਤੋਂ ਕੱਢਣ ਦੇ ਨੋਟਿਸ ਦੇ ਕੇ ਸਾਡੀਆਂ ਹੱਤਿਆਵਾਂ ਕੀਤੀਆਂ ਜਾ ਰਹੀਆਂ ਨੇ। ਖੁਦ ਮੁੱਖ ਮੰਤਰੀ ਕਹਿੰਦੇ ਸੀ ਨਾ ਉਦੋਂ ਕਿ ਧਰਨੇ ਤੇ ਮਰਨ ਵਾਲਿਆਂ ਦੇ ਪਰਚੇ, ਮੁੱਖ ਮੰਤਰੀ ਦੇ ਕਤਲ ਦੇ ਕੇਸ ਪੈਣੇ ਚਾਹੀਦੇ। ਤਾਂ ਹੁਣ ਸਾਡੀ ਭੈਣ ਦੇ ਐਫ ਆਰ ਐਸ ਦੇ ਕਾਰਨ ਹੋਈ ਮੌਤ ਤੇ ਵੀ ਪ੍ਰਸ਼ਾਸਨ ਤੇ ਪਰਚਾ ਹੋਣਾ ਚਾਹੀਦਾ, ਇਸ ਇਲਾਕੇ ਦੇ ਪ੍ਰਸ਼ਾਸਨ ਤੇ ਪਰਚਾ ਹੋਣਾ ਚਾਹੀਦਾ, ਇਹਨਾਂ ਤੇ ਵੀ ਕਤਲ ਦਾ ਪਰਚਾ ਹੋਣਾ ਚਾਹੀਦਾ। ਸਾਡੀ ਆ ਦੋ ਛੋਟੀ ਜਿਹੀ ਬੱਚੀ ਬੈਠੀ ਹੈ ਅੱਜ, ਇਹਨਾਂ ਦੇ ਮਾਂ ਸਿਰ ਤੇ ਨਹੀਂ, ਪਿਓ ਸਿਰ ਤੇ ਨਹੀਂ, ਅਨਾਥ ਬੱਚੇ ਹੋ ਗਏ। ਤੋਂ ਦੋਨੇ ਭੈਣ ਭਰਾ ਬੇਰੋਜ਼ਗਾਰ ਨੇ, ਦੋਨੇ ਭੈਣ ਭਰਾ ਕੋਲ ਕੋਈ ਆਮਦਨ ਦਾ ਸਾਧਨ ਨਹੀਂ। ਕਿਹਦੀ ਜ਼ਿੰਮੇਵਾਰੀ ਹੈ? ਕੌਣ ਜ਼ਿੰਮੇਵਾਰੀ ਲਏਗਾ ਉਹਨਾਂ ਦੀ? ਕੌਣ ਉਹਨਾਂ ਦੀ ਚੁੱਲ੍ਹੇ ਦੀ, ਉਹਨਾਂ ਦੀ ਪੜ੍ਹਾਈ ਦੀ, ਉਹਨਾਂ ਦੀ ਵਿਆਹ ਦੀ ਕੌਣ ਜ਼ਿੰਮੇਵਾਰੀ ਲਏਗਾ? ਉਹ ਅਧਿਕਾਰੀ, ਉਹ ਅਧਿਕਾਰੀ ਆ ਕੇ ਗੱਲ ਕਰਨਗੇ ਜਿਹੜੇ ਸਵੇਰ ਦੇ ਦੇਖਣ ਵੀ ਨਹੀਂ ਆਏ। ਤਾਂ ਇਸ ਲਈ ਮੇਰੀਏ ਭੈਣੋ, ਇਹ ਬੱਚੇ ਸਾਡੇ ਹੈ, ਸਾਡੀ ਭੈਣ ਦੇ ਬੱਚੇ ਹੈ, ਤੇ ਸਾਡੇ ਅਸੀਂ ਸਾਰੀਆਂ ਭੈਣਾਂ ਨੇ ਜ਼ਿੰਮੇਵਾਰੀ ਲੈਣੀ ਹੈ, ਇਨ ਬੱਚਿਆਂ ਦੇ ਲਈ ਲੜਾਈ ਲੜਨੀ ਹੈ। ਉਹਦੇ ਲਈ ਜਿੰਨੇ ਦਿਨ ਮਰਜ਼ੀ ਸਾਨੂੰ ਸੀਐਮ ਦੇ ਦਫ਼ਤਰ ਮੂਹਰੇ ਬੈਠਣਾ ਪਵੇ, ਜਿੰਨੇ ਦਿਨ ਧੂਰੀ 'ਚ ਮੋਰਚਾ ਲਾਣਾ ਪਵੇ, ਜਿੰਨਾ ਚਿਰ ਇਨ ਬੱਚਿਆਂ ਦਾ ਹੱਲ ਨਹੀਂ ਹੁੰਦਾ, ਧੂਰੀ ਦੀ ਇੱਕ ਵੀ ਆਂਗਣਵਾੜੀ ਵਰਕਰ ਮੈਨੂੰ ਨਹੀਂ ਲੱਗਦਾ ਕਿ ਉਸਨੇ ਇੱਕ ਦਿਨ ਵੀ ਹਾਜ਼ਰੀ ਲਵਾਉਣ ਤੋਂ ਘੱਟ ਹੋਣਾ ਚਾਹੀਦਾ। ਉਹ ਜਿੰਨੇ ਦਿਨ ਮਰਜ਼ੀ, ਜਿੰਨਾ ਛੇਤੀ ਕਰ ਦੇਗਾ ਹੱਲ ਉਹਦੀ ਜ਼ਿੰਮੇਵਾਰੀ, ਨਹੀਂ ਕਰੇਗਾ ਤਾਂ ਜਿੰਨਾ ਮਰਜ਼ੀ ਲੰਬਾ ਚੱਲੇ, ਅਸੀਂ ਆਪਣੇ ਬੱਚਿਆਂ ਨੂੰ ਇਕੱਲੇ ਨਹੀਂ ਛੱਡਾਂਗੇ। ਸਾਰੀਆਂ ਭੈਣਾਂ ਸਾਥ ਦਿਓਗੀਆਂ? ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਬੱਚੇ ਸਾਡੀ ਭੈਣ ਦੇ ਬੱਚੇ, ਹੁਣ ਸਾਡੀ ਭੈਣ ਚਲੀ ਗਈ, ਇਹ
ਦੇ ਘਰ ਜਾਓ, ਉਹਨਾਂ ਦੀ ਫੋਟੋ ਜਿਹੜੀ ਉਹ ਖਿੱਚੋ, ਜਿਹੜਾ ਐਫ ਆਰ ਐਸ ਜਿਹਨੂੰ ਕਹਿੰਦੇ ਨੇ ਫੇਸ ਰਿਕਗਨਾਈਜੇਸ਼ਨ ਸਿਸਟਮ, ਤਾਂ ਉਹਦਾ ਜਿਹੜਾ ਆਧਾਰ ਹੈ ਉਹਦੇ ਨਾਲ ਉਹ ਫੋਟੋ ਮੈਚ ਨਹੀਂ ਹੁੰਦੀ। ਜਦੋਂ ਉਹ ਮੈਚ ਨਹੀਂ ਹੁੰਦੀ ਤਾਂ ਅਸੀਂ ਉਹ ਲਾਭਪਾਤਰੀਆਂ ਨੂੰ ਖਾਣਾ ਨਹੀਂ ਦੇ ਸਕਦੇ। ਤਾਂ ਇੱਕ ਪਾਸੇ ਸਾਡੇ ਤੇ ਲਾਭਪਾਤਰੀਆਂ ਦਾ ਪ੍ਰੈਸ਼ਰ, ਅਗਰ ਅਸੀਂ ਉਹਨਾਂ ਨੂੰ ਖਾਣਾ ਨਹੀਂ ਦਿੰਦੇ ਤਾਂ ਕੋਈ ਗ੍ਰੀਨ ਐਪ ਦੇ ਨਾਮ ਦੀ ਐਪ ਚੱਲਦੀ ਹੈ ਜਿਹਦੇ ਵਿੱਚ ਲਾਭਪਾਤਰੀ ਸਾਡੀ ਸਿੱਧੀ ਕੰਪਲੇਂਟ ਕਰਦੇ ਨੇ, ਉਹਦੇ ਵਿੱਚ ਅਸੀਂ ਲਾਭਪਾਤਰੀਆਂ ਦੀ ਸਾਈਡ ਤੋਂ ਵੀ ਪ੍ਰੈਸ਼ਰਾਈਜ਼ ਹੁੰਨੇ ਆ। ਔਰ ਦੂਸਰਾ ਸਾਨੂੰ ਡਿਪਾਰਟਮੈਂਟ ਧੱਕੇ ਨਾਲ ਇਹ ਕੰਮ ਕਰਾਉਣ ਦੀ ਕੋਸ਼ਿਸ਼ ਕਰਦਾ ਜਿਹਦੇ ਵਿੱਚ ਸਾਨੂੰ ਕੋਈ ਬਿਨਾਂ ਸਹੂਲਤ ਤੋਂ ਜਿਹੜੇ ਇਹ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਇਸੇ ਤਰੀਕੇ ਨਾਲ ਇਹ ਜਿਹੜਾ ਪ੍ਰੈਸ਼ਰ ਲਗਾਤਾਰ ਬਣਿਆ ਹੋਇਆ। ਕਈ ਵਾਰੀ ਐਵੇਂ ਹੁੰਦਾ ਵੀ ਘਰ ਦੀਆਂ ਸਥਿਤੀਆਂ ਨੂੰ ਦੇਖਦੇ ਹੋਏ, ਕਿਉਂਕਿ ਜਿਹੜੇ ਸਾਡੇ ਆਂਗਣਵਾੜੀ ਵਰਕਰ ਹੈਲਪਰ ਨੇ ਜ਼ਿਆਦਾਤਰ ਭੈਣਾਂ ਵਿਧਵਾ ਨੇ, ਔਰ ਕੁਝ ਸਾਡੀਆਂ ਭੈਣਾਂ ਨੇ ਜਿਹੜੀਆਂ ਬਹੁਤ ਮਤਲਬ ਗਰੀਬੀ ਰੇਖਾ ਦੇ ਵਿੱਚ ਨੇ, ਜਿਹੜੀਆਂ ਇਹ ਨੌਕਰੀ ਕਰਦੀਆਂ ਨੇ, ਤਾਂ ਕਈ ਵਾਰੀ ਸਾਡੇ ਤੋਂ ਮੌਕੇ ਤੇ ਫੋਨ ਰਿਚਾਰਜ ਵੀ ਨਹੀਂ ਕਰਾਏ ਜਾਂਦੇ। ਦੂਸਰਾ ਜਿਹੜਾ ਸਾਨੂੰ ਸਰਕਾਰ ਵੱਲੋਂ ਦਿੱਤਾ ਜਾਂਦਾ ਇੱਕ ਸੌ ਛਿਆਹਠ ਰੁਪਏ ਛਿਆਹਠ ਪੈਸੇ ਇੱਕ ਮਹੀਨੇ ਦੇ ਨੇ, ਉਹਦੇ ਵਿੱਚ ਇਹ ਮੋਬਾਈਲ ਆ ਜਿਹੜੇ ਰਿਚਾਰਜ ਨਹੀਂ ਹੋ ਸਕਦੇ, ਕੋਈ ਵੀ ਕੰਪਨੀ ਆ ਜਿਹੜੀ ਇਹ ਡਾਟਾ ਨਹੀਂ ਦਿੰਦੀ। ਤਾਂ ਇਸ ਤਰੀਕੇ ਨਾਲ ਅਸੀਂ ਦੂਸਰਾ ਜਿਹੜਾ ਸਾਡਾ ਜਿਹੜਾ ਸਟੇਟ ਦਾ ਸੈਂਟਰ ਦਾ ਮਾਣ ਭੱਤਾ ਉਹ ਸਾਨੂੰ ਟਾਈਮ ਨਾਲ ਨਹੀਂ ਮਿਲਦਾ, ਸਾਨੂੰ ਸਟੇਟ ਦਾ ਕੋਈ ਮਾਣ ਭੱਤਾ ਜਿਹੜਾ ਟਾਈਮ ਨਾਲ ਨਹੀਂ ਮਿਲਦਾ। ਔਰ ਦੂਸਰਾ ਸਾਨੂੰ ਇਹ ਕਹਿੰਦੇ ਨੇ ਤੇ ਮੋਬਾਈਲ ਰਿਚਾਰਜ ਕਰਾਉਣੇ ਤੁਹਾਡੇ ਬਹੁਤ ਕੰਪਲਸਰੀ ਨੇ। ਉਦੋਂ ਬਾਅਦ O T P ਲੈਣ ਵਾਸਤੇ ਸਾਨੂੰ ਸਾਡੇ ਲਾਭਪਾਤਰੀਆਂ ਦੇ ਮੋਬਾਈਲ ਜਿਹੜੇ ਉਹ ਰਿਚਾਰਜ ਹੋਣੇ ਬਹੁਤ ਜ਼ਰੂਰੀ ਨੇ। ਇਹਨਾਂ ਚੀਜ਼ਾਂ ਦੇ ਇਹ ਸਾਰੇ ਕੰਮਾਂ ਦੇ ਪ੍ਰੈਸ਼ਰ ਕਰਕੇ ਹੀ ਸਾਡੀਆਂ ਕੁੜੀਆਂ ਅੱਜ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਨੇ ਔਰ ਇਸ ਸਟ੍ਰੈਸ ਦੇ ਅਧੀਨ ਹੀ ਅੱਜ ਸਾਡੀ ਇੱਕ ਭੈਣ ਸਾਨੂੰ ਦੁਨੀਆ ਤੋਂ ਅਲਵਿਦਾ ਕਹਿ ਗਈ।
ਮੰਗ ਕੀ ਹੈ ਹੁਣ ਤੁਹਾਡੀ?
ਮੰਗ ਸਾਡੀ ਇਹ ਹੈ ਜੀ, ਸਾਡੀ ਜਿਹੜੀ ਇਹ ਭੈਣ ਹੈ, ਇਹ ਇਹਨਾਂ ਦੇ ਪਹਿਲਾਂ ਹਸਬੈਂਡ ਨਹੀਂ ਸੀ, ਇਹ ਵਿਚਾਰੇ ਪਹਿਲਾਂ ਹੀ ਵਿਡੋ ਸੀਗੇ। ਇਹਨਾਂ ਦੇ ਸਿਰ ਤੇ ਹੀ ਇਹਨਾਂ ਦੇ ਜਿਹੜੇ ਦੋ ਬੱਚੇ ਨੇ ਇਹਨਾਂ ਦਾ ਗੁਜ਼ਾਰਾ ਹੁੰਦਾ ਸੀਗਾ। ਅੱਜ ਅਸੀਂ ਇਹਨਾਂ ਦੇ ਬੱਚਿਆਂ ਦੇ ਸਪੋਰਟ ਦੇ ਵਿੱਚ ਆਏ ਹਾਂ, ਅਸੀਂ ਇਹਨਾਂ ਬੱਚਿਆਂ ਨੂੰ ਇਨਸਾਫ ਦਿਵਾਉਣ ਲਈ ਆਏ ਹਾਂ ਕਿ ਇਹ ਬੱਚੇ ਨੇ ਜਿਹੜੇ ਅੱਜ ਅੱਜ ਇਹ ਯਤੀਮ ਹੋ ਚੁੱਕੇ ਨੇ, ਇਹਨਾਂ ਦਾ ਕੋਈ ਵੀ ਗੁਜ਼ਾਰਾ ਨਹੀਂ ਹੈ। ਅਸੀਂ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਤੁਹਾਡੀਆਂ ਇੰਨੀਆਂ ਪ੍ਰੈਸ਼ਰਾਈਜ਼ ਜਿਹੜੀਆਂ ਪਾਲਿਸੀਆਂ ਨੇ ਇਹਨਾਂ ਨੂੰ ਜਾਂ ਤਾਂ ਬੰਦ ਕੀਤਾ ਜਾਵੇ, ਸਾਡੇ ਆਂਗਣਵਾੜੀ ਵਰਕਰਾਂ ਭੈਣ ਤੇ ਇੰਨਾ ਪ੍ਰੈਸ਼ਰ ਨਾ ਪਾਇਆ ਜਾਵੇ ਔਰ ਇਹਨਾਂ ਬੱਚਿਆਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਜਾਵੇ, ਇਹਨਾਂ ਬੱਚਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ, ਵੀਹ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਤੇ ਇੱਕ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਅਸੀਂ ਅੱਜ ਇਹ ਮੰਗ ਕਰ ਵਾਸਤੇ ਆਏ।
ਹੁਣ ਪੋਸਟਮਾਰਟਮ ਕਰਾ ਰਹੇ ਹੋ?
ਬਿਲਕੁਲ ਜੀ, ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਔਰ ਅਸੀਂ ਉਸ ਟਾਈਮ ਕਰਵਾਵਾਂਗੇ ਜਦੋਂ ਕੋਈ ਵੀ ਸਾਡੇ ਕੋਲੇ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਸਾਨੂੰ ਦਿਲਾਸਾ ਦੇਊਗਾ, ਸਾਨੂੰ ਦੱਸ ਕੇ ਜਾਊਗਾ ਤੇ ਸਾਡੀ ਕੋਈ ਗੱਲ ਸੁਣੂਗਾ। ਫਿਲਹਾਲ ਅਸੀਂ ਅਗਲਾ ਐਕਸ਼ਨ ਆ ਜਿਹੜਾ ਉਹ ਉਲੀਕਦੇ ਹਾਂ।
ਡਾਕਟਰ ਸਾਹਿਬ, ਜਿਹੜਾ ਕੇਸ ਆਇਆ ਕੀ ਹੈ ਉਹਦੇ ਬਾਰੇ ਪੂਰੀ ਜਾਣਕਾਰੀ?
ਅ, ਸਾਡੇ ਕੋਲ ਬਰੋਡ ਡੈਡ ਹੀ ਆਇਆ ਹੈ, ਇੱਕ ਸੌ ਪੰਜਾਹ ਤੇ ਆਇਆ। ਸਰਬਜੀਤ ਕੌਰ, ਵਾਈਫ ਆਫ ਮਲਕੀਤ ਸਿੰਘ, ਬੇਨੜਾ ਦੇ ਰਹਿਣ ਵਾਲੇ ਨੇ। ਏਜ ਹੈਗੀ ਹੈ fifty years, female. Brought dead ਹੀ ਆਇਆ ਸਾਡੇ ਕੋਲ, ਜਦੋਂ ਆਏ ਸੀ ਨਹੀਂ ਸੀ।
ਬਸ ਨਹੀਂ ਬਹੁਤ।
ਜੇ ਸੀਐਮ, ਮੇਰੀ ਗੱਲ ਸੁਣੋ, ਹੁਣ ਜੇ ਸੀਐਮ ਦੇ ਹਲਕੇ 'ਚ ਇਹ ਹਾਲ ਹੈ ਤਾਂ ਦੱਸੋ। ਅਨਵਰ ਵੀਰ ਜੀ, ਮੇਰੀ ਗੱਲ ਸੁਣੋ। ਹਾਂ ਹਾਂ।